ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਅੱਜ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਰਾਤ ਨੂੰ ਮੌਸਮ ਦੇ ਵਿੱਚ ਕੋਈ ਤਬਦੀਲੀ ਹੋਏਗੀ ਜਾਂ ਨਹੀਂ ਹੋਏਗੀ, ਇਹ ਤੁਹਾਨੂੰ ਅਪਡੇਟ ਦੇਣੀ ਹੈ। ਸੋ ਅੱਜ ਦਿਨ ਹੈ ਜੀ 4 ਅਕਤੂਬਰ ਦਾ, ਸ਼ਾਮ ਦਾ ਟਾਈਮ ਹੋ ਚੁੱਕਾ ਤੇ ਲਗਭਗ 9 ਵੱਜ ਰਹੇ ਨੇ ਆਥਣ ਦੇ, ਰਾਤ ਦੇ। ਤੇ ਜੇਕਰ ਗੱਲ ਕਰੀਏ ਪੰਜਾਬ ਦੀ, ਪੰਜਾਬ ਦਾ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਬੀਤੇ ਦਿਨਾਂ ਦੇ ਵਿੱਚ ਪਾਰਾ ਚੜ੍ਹਦਾ ਜਾ ਰਿਹਾ। ਜੇਕਰ ਆਪਾਂ ਦਿਨਾਂ ਦੇ ਜਿਹੜੇ ਮੈਕਸੀਮਮ ਟੈਂਪਰੇਚਰ ਦੇਖਦੇ ਹਾਂ, 36.3 ਡਿਗਰੀ ਦੇ ਨਾਲ ਪੰਜਾਬ ਦੇ ਵਿੱਚ ਬਠਿੰਡਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ। ਉੱਥੇ ਹੀ ਪਲਵਲ ਜ਼ਿਲ੍ਹਾ ਹਰਿਆਣੇ ਦਾ ਸਭ ਤੋਂ ਗਰਮ ਖੇਤਰ ਰਿਹਾ 36.3 ਡਿਗਰੀ ਦੇ ਨਾਲ। ਸੋ ਅੱਜ ਰਾਤ ਤੋਂ, ਵੈਸੇ ਤਾਂ ਅੱਜ ਰਾਤ ਨੂੰ ਕੋਈ ਖਾਸੀ ਤਬਦੀਲੀ ਸੰਭਵ ਨਹੀਂ ਹੈ ਮੌਸਮ ਦੇ ਵਿੱਚ, ਪਰ 2-3 ਵਜੇ ਤੋਂ ਬਾਅਦ ਬੱਦਲਵਾਈ ਜਿਹੜੀ ਹੈ ਉਹ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਐਂਟਰ ਕਰ ਸਕਦੀ ਹੈ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ। ਅੱਜ ਤੋਂ ਇਹ ਸਿਸਟਮ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਤੇ ਕੱਲ੍ਹ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚਦੇ ਹੋ ਸਕਦੇ ਨੇ। ਉਹ ਪੰਜਾਬ ਦੇ 5-10% ਖੇਤਰ ਹੋ ਸਕਦੇ ਨੇ, ਹੋ ਸਕਦਾ ਮਾਝੇ ਦੇ ਹੋਣ, ਹੋ ਸਕਦਾ ਪੱਛਮੀ ਮਾਲਵੇ ਦੇ ਕੁਝ ਖੇਤਰ ਹੋਣ, ਜਿਨ੍ਹਾਂ ਦੇ ਵਿੱਚ ਜਲਾਲਾਬਾਦ, ਗੁਰੂ ਹਰਸਹਾਏ, ਫਾਜ਼ਿਲਕਾ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਦੇ ਹੋ ਸਕਦੇ ਨੇ ਕੱਲ੍ਹ ਤੜਕੇ ਸਵੇਰੇ ਜਾਂ ਅੱਜ ਅੱਧੀ ਰਾਤ ਤੋਂ ਬਾਅਦ। ਸੋ ਅੱਜ ਰਾਤ ਕੋਈ ਬਹੁਤਾ ਕੁਛ ਨਹੀਂ ਵਾਪਰਨ ਵਾਲਾ। ਸੋ ਇਹ ਸਿਸਟਮ ਜਿਹੜਾ ਆ ਅਗਲੇ ਦਿਨਾਂ ਦੇ ਵਿੱਚ ਸਰਗਰਮ ਰਹੇਗਾ। ਸੋ ਜੇਕਰ ਆਪਾਂ ਗੱਲ ਦਰਿਆਵਾਂ ਤੇ ਡੈਮਾਂ ਦੀ ਕਰਦੇ ਹਾਂ, ਡੈਮਾਂ ਦੇ ਵਿੱਚ ਪਾਣੀ ਹੇਠਾਂ ਆਉਣਾ ਸ਼ੁਰੂ ਹੋ ਚੁੱਕਾ ਹੈ, ਭਾਵੇਂ ਉਹ ਭਾਖੜਾ ਹੈ, ਪੌਂਗ ਹੈ, ਥੀਮ ਡੈਮ ਹੈ, ਤੇ ਦਰਿਆ ਵੀ ਊਣੇ ਹੋ ਚੁੱਕੇ ਨੇ। ਹਰੀਕੇ ਹੈੱਡ ਦੀ ਗੱਲ ਕਰੀਏ, ਰਾਵੀ ਦਰਿਆ ਆਪਣੇ ਸਤਲੁਜ ਤੇ ਬਿਆਸ ਉੱਥੇ ਆ ਕੇ ਮਿਲਦੇ ਨੇ। ਸੋ ਉੱਥੇ ਪਾਣੀ ਹੁਣ ਕਾਫੀ ਡਾਊਨ ਆ ਚੁੱਕਾ ਹੈ, 50,000 ਕਿਊਸਕ ਤੋਂ ਥੱਲੇ ਪਾਣੀ ਉੱਥੇ ਇਨਫਲੋ ਆ ਰਿਹਾ ਤੇ ਡਾਊਨ ਸਟਰੀਮ ਜਿਹੜਾ ਛੱਡਿਆ ਜਾ ਰਿਹਾ ਉਹ ਵੀ ਹੁਣ 20,000, 22,000 ਦੇ ਕਿਊਸਕ ਜਿਹੜਾ ਛੱਡਿਆ ਜਾ ਰਿਹਾ। ਸੋ ਕੁੱਲ ਮਿਲਾ ਕੇ ਸਥਿਤੀ ਹੈ ਜਿਹੜੀ ਉਹ ਅੰਡਰ ਕੰਟਰੋਲ ਹੋਣੀ ਸ਼ੁਰੂ ਹੋ ਚੁੱਕੀ ਹੈ। ਧੰਨਵਾਦ।